ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਅੱਜ ਇਹ ਸੋਹਣੀ ਸੋਹਣੀ ਸਵੇਰ ਸ਼ੁਰੂ ਹੁੰਦੀ ਹੈ ਹੁਣ ਤੋਂ। ਤੇ ਆਪਾਂ ਜਾ ਰਹੇ ਹਾਂ ਮਿੱਤਰੋ ਪ੍ਰਭਾਤ ਫੇਰੀ ਤੇ। ਅੱਜ ਥੋੜ੍ਹਾ ਜਿਹਾ ਲੇਟ ਹੋ ਗਏ, ਅੱਗੇ ਥੋੜ੍ਹਾ ਜਿਹਾ ਚਲੇ ਗਏ, ਤੁਰ ਕੇ ਜਾ ਰਹੇ ਹਾਂ, ਮੈਂ ਪਹੁੰਚ ਗਏ। ਲੋ ਬਾਈ ਮਿੱਤਰੋ, ਪਹੁੰਚ ਗਏ ਹਾਂ।
ਚਿਤ ਲਾਏ, ਮੇਰੇ ਮਨ ਏਕਸ ਸਿਉ ਚਿਤ ਲਾਏ।
ਹਾਂਜੀ, ਲੋ ਬਾਈ ਮਿੱਤਰੋ, ਗੁਰਦੁਆਰੇ ਤੋਂ ਆ ਗਏ ਸੀ ਤੇ ਹੁਣ ਚੱਲਦੇ ਆ ਮਿੱਤਰੋ ਦਾਊ ਮੱਥਾ ਟੇਕ ਕੇ ਆਈਏ, ਦਾਊ ਸਾਹਿਬ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਉਡਾਉਂਦੇ ਆ ਕਬੂਤਰ। ਹਾਂਜੀ, ਲੋ ਬਾਈ ਮਿੱਤਰੋ, ਦਾਊ ਸਾਹਿਬ ਵੀ ਮੱਥਾ ਟੇਕ ਲਿਆ ਏ ਤੇ ਹੁਣ ਚੱਲਦੇ ਆ ਘਰ ਨੂੰ। ਕਰੋ ਚੈੱਕ। ਹਾਂਜੀ, ਲੋ ਬਾਈ ਮਿੱਤਰੋ, ਦਾਊ ਸਾਹਿਬ ਤੋਂ ਆ ਗਏ ਸੀ ਮੱਥਾ ਟੇਕ ਕੇ ਤੇ ਹੁਣ ਉਡਾਉਂਦੇ ਆ ਬੱਚੇ। ਟਾਈਮ ਹੋ ਗਿਆ 8:30, 8:45 ਦਾ। ਤੇ ਉਡਾਉਂਦੇ ਆ ਮਿੱਤਰੋ ਹੁਣ ਬੱਚਿਆਂ ਨੂੰ ਦੇਖ ਕੇ। ਤੇ ਉੱਪਰ ਵੀ ਬੱਚੇ ਸ਼ਿਫਟ ਕਰਤੇ ਸੀ ਜਿਹੜੇ ਕੱਲ੍ਹ ਤੁਹਾਨੂੰ ਦਿਖਾਏ ਤੇ, ਬਾਕੀ ਉਹ ਵੀ ਤੁਹਾਨੂੰ ਦਿਖਾਉਂਦੇ ਆ ਉੱਪਰ ਜਾ ਕੇ। ਤੇ ਉਡਾਉਂਦੇ ਆ ਹੁਣ ਬੱਚੇ, ਦੇਖ ਲਈਏ ਦਾਣੇ ਖਾਏ ਵੀ ਆ ਸਭ ਨੇ, ਐਨ ਹਜਮ ਹੈ। ਤੇ ਉਡਾਉਂਦੇ ਆ ਮਿੱਤਰੋ ਹੁਣ ਸਾਰੇ ਬੱਚਿਆਂ ਨੂੰ। ਲੋ ਜੀ, ਬੱਚੇ ਬਿਠਾਤੇ ਆ ਛਤਰੀਆਂ ਤੇ, ਤੇ ਵਿੱਚ ਜਿਹੜੇ ਉਡਾਣੇ ਵਾਲੇ ਸੀ ਉਹ ਉਡਾਤੇ ਆ, ਤੇ ਇੱਕ ਦੋ ਦਾਣੇ ਸੀ ਉਹ ਉਡਾਏ ਨਹੀਂ।
ਦੋ ਬੱਚੇ ਛੋਟੇ ਸੀ, ਉਹ ਨਹੀਂ ਛਤਰੀਏ ਬਿਠਾਏ। ਇੱਕ ਦੇ ਬਹੁਤ ਜ਼ਿਆਦਾ ਦਾਣੇ ਸੀ, ਉਹ ਨਹੀਂ ਬਿਠਾਇਆ। ਤੇ ਇੱਕ ਵਿੱਚ ਡਾਰ ਦੇ ਉੜਨੇ ਵਾਲਾ ਸੀ, ਉਹਦੇ ਵੀ ਬਹੁਤ ਜ਼ਿਆਦਾ ਦਾਣੇ ਤੇ ਉਹ ਵੀ ਨਹੀਂ ਉਡਾਇਆ। ਤੇ ਇਹ ਨਵਾਂ ਕਾਲਾ ਬੱਚਾ ਉੱਡ ਗਿਆ ਤੇ ਇਹ ਫਿਰਦੇ ਆ। ਬਾਕੀ ਸਾਰੇ ਉੱਪਰ ਸ਼ਿਫਟ ਕਰਤੇ ਆ। ਹੁਣ ਚੱਲਦੇ ਆ ਮਿੱਤਰੋ ਉੱਪਰ, ਤੇ ਉੱਪਰ ਵੀ ਦਾਣਾ ਪਾਣੀ ਪਾ ਦਈਏ। ਦੇਖੀਏ ਜਾ ਕੇ ਬੱਚੇ ਨਿਕਲੇ ਕਿ ਨਹੀਂ। ਲੋ ਜੀ, ਪਹੁੰਚ ਗਏ ਉੱਪਰ ਤੇ ਕਬੂਤਰਾਂ ਨੂੰ ਰੱਖਦੇ ਆ ਪਾਣੀ ਤੇ ਫਿਰ ਰੱਖ ਦਾਂਗੇ ਦੂਸਰੀ ਸਾਈਡ। ਤੇ ਹਥਿਆਰ ਚੱਕ ਲਿਆ ਆਪਣੇ, ਝਾੜੂ ਚੱਕ ਲਿਆ ਤੇ ਇੱਧਰ ਬਾਹਰ ਸਾਫ਼ ਕਰਦੇ ਆ ਤੇ ਬੱਚਿਆਂ ਨੂੰ ਖੋਲਦੇ ਆ ਮਿੱਤਰੋ ਫਿਰ ਜਾਲ 'ਚ। ਅੱਜ ਫਿਰੀ ਜਾਉਂਗੇ। ਤੇ ਲੱਗ ਗਿਆ ਕਬੂਤਰ ਪਾਣੀ ਪੀਣ। ਤੇ ਇੱਧਰ ਦੇਖ ਲਈਏ ਪਹਿਲਾਂ ਬੱਚੇ ਨਿਕਲੇ ਕਿ ਨਹੀਂ। ਇਹਨੇ ਤਾਂ ਨਹੀਂ ਕੱਢਿਆ ਮਿੱਤਰੋ ਬੱਚਾ। ਇਹਨੇ ਨਹੀਂ ਕੱਢਿਆ ਮਿੱਤਰੋ ਹਲੇ ਬੱਚਾ, ਲੱਗੂਗਾ ਟਾਈਮ ਤੇ ਸ਼ਾਮ ਨੂੰ ਦੇਖਾਂਗੇ ਲਾਈਟ ਮਾਰ ਕੇ। ਤੇ ਇੱਧਰ ਦੇਖ ਲਈਏ ਕਬੂਤਰੀ ਦੇ ਇਹਦੇ, ਇਹਨੇ ਵੀ ਮਿੱਤਰੋ, ਲੋ ਜੀ, ਠੋਰਾਂ ਲਾਤੀਆਂ ਏ। ਅੱਜ ਕੱਲ੍ਹ ਚ ਬੱਚਾ ਇਹਨਾਂ ਚੋਂ ਤਾਂ ਨਿਕਲ ਜੂਗਾ, ਇੱਧਰੋਂ ਵੀ ਨਿਕਲ ਜੂਗਾ, ਬੱਚਾ ਬਣ ਗਿਆ ਏ। ਤੇ ਇਹਦੇ ਨਾਲੋਂ ਆਹ ਕਬੂਤਰੀ ਨੇ ਲੇਟ ਰੱਖੇ ਤੇ 5-6 ਦਿਨ ਬੱਚੇ, ਆਂਡੇ, ਤੇ ਇੱਧਰੋਂ ਵੀ 5-6 ਦਿਨ ਤੱਕ ਨਿਕਲ ਜੂਗਾ, 4-5 ਦਿਨ ਤੱਕ। ਤੇ ਦੇਖਦੇ ਆਂ, ਵੇਟ ਕਰਾਂਗੇ, ਇੱਧਰੋਂ ਨਿਕਲ ਜਾਣੇ ਮਿੱਤਰੋ ਅੱਜ ਕੱਲ੍ਹ ਚ। ਅੱਜ ਸ਼ਾਮ ਤੱਕ ਬੱਚਾ ਨਿਕਲ ਜੂਗਾ ਸ਼ਾਇਦ, ਬਾਕੀ ਦੇਖਦੇ ਆਂ। ਤੇ ਹੁਣ ਮਿੱਤਰੋ ਕਰ ਦਈਏ ਸਫਾਈ ਬਾਹਰ ਤੇ ਫਿਰ ਬੱਚਿਆਂ ਨੂੰ ਕੱਢ ਦਾਂਗੇ ਜਾਲ 'ਚ। ਹਾਂਜੀ, ਲੋ ਬਈ ਮਿੱਤਰੋ, ਸਫਾਈ ਕਰਤੀ ਹੈ ਨੀਚੇ ਤੇ ਰੱਖ ਤੀ ਹੈ ਬਾਲਟੀ। ਤੇ ਹੁਣ ਮਿੱਤਰੋ ਕਬੂਤਰ ਨਲਾ ਦਈਏ ਤੇ ਇੱਟ ਲਾ ਦਈਏ ਉਰੇ ਏਦਾਂ, ਠੀਕ ਹੈ ਜੀ। ਤੇ ਕਬੂਤਰ ਨਲਾ ਦਈਏ ਮਿੱਤਰੋ, ਹੁਣ ਨਹਾਈ ਜਾਉਂਗੇ ਆਰਾਮ ਤੇ। ਤੇ ਪਟਾਸ਼ ਪਾਤੀ ਹੈ ਮਿੱਤਰੋ ਪਾਣੀ 'ਚ, ਪਾਣੀ ਪਾ ਦਈਏ ਹੁਣ। ਲੋ ਬਈ ਮਿੱਤਰੋ, ਕਬੂਤਰੀਆਂ ਤੇ ਬੱਚਿਆਂ ਨੂੰ ਪਾਣੀ ਰੱਖਤੇ ਆ ਹੁਣ। ਤੇ ਇੱਧਰਲਾ ਖੁੱਡਾ ਦਿੰਦੇ ਆ ਖੋਲ੍ਹ, ਕਬੂਤਰ ਆਈ ਜਾਉਂਗੇ ਬਾਹਰ ਤੇ ਨਹਾਈ ਜਾਉਂਗੇ, ਨਾਲ ਦੀ ਨਾਲ ਨਹਾ ਕੇ ਜਾਈ ਜਾਉਂਗੇ। ਤੇ ਕੱਢਦੇ ਇਹਨਾਂ ਨੂੰ ਬਾਹਰ, ਜਾਲ ਤੇ ਲਾ ਦਈਏ ਪਹਿਲਾਂ ਇੱਟਾਂ। ਤੇ ਬਾਕੀ ਪਾਣੀ ਲਿਆਵਾਂਗੇ ਹੋਰ ਭਰ ਕੇ, ਹੋਰ ਪਾ ਦਾਂਗੇ ਫਿਰ। ਨਹਾਣ ਦੋ ਮਿੱਤਰੋ ਇਹਨਾਂ ਨੂੰ, ਧੁੱਪਾਂ ਸੇਕਣ ਦੋ। ਇੱਟਾਂ ਉੱਟਾਂ ਲਾ ਕੇ ਨੈੱਟ ਬੰਦ ਕਰਕੇ ਬਿਲਕੁਲ ਸਾਰੇ ਕਬੂਤਰ ਕੱਢ ਕੇ ਬਾਹਰ ਫਿਰ ਲਾ ਦਾਂਗੇ ਤਾਕੀ ਤੇ ਧੁੱਪ ਸੇਕੀ ਜਾਉਂਗੇ, ਨਹਾਈ ਜਾਉਂਗੇ। ਤੇ ਹਾਂਜੀ, ਲਓ ਬਾਈ ਮਿੱਤਰੋ, ਤੇ ਪਾਣੀ ਰੱਖ ਤਿਆ ਸੀ, ਤਾਕੀ ਲਾਤੀ ਹੈ ਖੁੱਡੇ ਦੀ। ਤੇ ਕਬੂਤਰ ਲੱਗ ਗਏ ਨਹਾਉਣ ਤੇ ਇਹਨਾਂ ਨੂੰ ਨਵਾ ਕੇ ਧੁੱਪ ਧਾਪ ਲੱਗ ਜੂਗੀ ਐਨ, ਬੰਦ ਕਰ ਦਾਂਗੇ ਫਿਰ। ਤੇ ਐਨ ਪੂਰਾ ਮਸਤੀ 'ਚ ਲੱਗੇ ਵੇ ਨਹਾਉਣ ਮਿੱਤਰੋ, ਸਾਰੇ ਵੜ ਗਏ। ਪਾਣੀ ਹੁਣ ਇਹਨਾਂ ਨੇ ਚਿੱਟਾ ਕਰ ਦੇਣਾ ਐਨ।
ਜਾਮਣੀ ਤੋਂ ਚਿੱਟਾ ਕਰ ਦੂੰਗੇ। ਇੰਨਾ ਪਾਊਡਰ ਉਤਰਦਾ ਨਾ ਮਿੱਤਰੋ ਇਹਨਾਂ ਦਾ, ਗੱਲੇ ਛੱਡ ਦੋ, ਕਿਉਂਕਿ ਸਾਰੇ ਕਬੂਤਰ ਤਕਰੀਬਨ ਸੀਜ਼ਨ ਰੁੱਤ ਹੈ, ਝਾੜੇ ਪਏ ਵੇ ਆ, ਬੱਚੇ ਝਾੜਦੇ ਆ ਪਾਊਡਰ ਜਿਹਾ, ਉਹੀ ਫਿਰ ਖੁੱਡਿਆਂ 'ਚ ਉੜੀ ਜਾਂਦਾ। ਹੁਣ ਐਨ ਸਾਫ ਸੁਥਰੇ ਨਿਕਲ ਜੂਗੇ। ਆ ਦੇਖੋ, ਪਾਣੀ ਚਿੱਟਾ ਜਿਹਾ ਹੋਣ ਵੀ ਲੱਗ ਗਿਆ। ਨਹਾਣ ਦੋ ਮਿੱਤਰੋ ਇਹਨਾਂ ਨੂੰ, ਲੈਣ ਦੋ ਨਜ਼ਾਰੇ। ਤੇ ਉੱਧਰ ਉਹ ਵੀ ਦੇਖ ਰਹੇ ਜੋੜੀ ਵਾਲੇ ਵੀ ਅਸੀਂ ਵੀ ਨਹਾਉਣਾ ਏ। ਮੈਂ ਉਹਨਾਂ ਨੂੰ ਹਲੇ ਜਾਣ ਕੇ ਨਹੀਂ ਖੋਲ ਰਿਹਾ, ਕਿਉਂਕਿ ਫਿਰ ਇਹਨਾਂ ਨੇ ਉਹਨਾਂ ਦੇ ਖਾਨੇ 'ਚ ਵੜ ਜਾਣਾ, ਉੱਧਰ ਅੰਡਿਆਂ ਤੇ ਉੱਠ ਜਾਣਾ ਕਬੂਤਰੀਆਂ ਨੇ ਤੇ ਬੱਚੇ ਖਰਾਬ ਹੋ ਜੂਗੇ, ਕੋਈ ਫਾਇਦਾ ਨਹੀਂ ਉਹਦਾ। ਤੇ ਇਹਨਾਂ ਨੂੰ ਨਹਾਉਣ ਦੋ, ਫਿਰ ਉਹਨਾਂ ਨੂੰ ਫੇਰ ਕਦੇ ਨਹਲਾ ਦਾਂਗੇ। ਲੱਗੇ ਵੇ ਮਿੱਤਰੋ ਪੂਰਾ ਨਜ਼ਾਰੇ ਨਾਲ ਨਹਾਉਣ, ਦੇਖੋ ਸਾਰੇ ਵੜ ਗਏ ਤਸਲੇ 'ਚ। ਨਹਾਉਣ ਦੋ ਮਿੱਤਰੋ, ਉੱਤੇ ਬਾਅਦ ਫਿਰ ਇੱਧਰ ਵਾਲੇ ਖੁੱਡਿਆਂ ਨੂੰ ਖੋਲ ਦੂੰਗੇ, ਇੱਧਰ ਵਾਲੇ ਬੱਚਿਆਂ ਨੂੰ ਅਤੇ ਕਬੂਤਰੀਆਂ ਨੂੰ ਨਹਲਾ ਦਾਂਗੇ। ਨਹਲਾਉਣ ਦੇ ਮਿੱਤਰੋ ਫਾਇਦੇ ਵੀ ਬਹੁਤ ਹੈ। ਆਪਾਂ ਤਾਂ ਦਸੰਬਰ 'ਚ ਵੀ ਨਹਲਾ ਦਈਦਾ ਏ, ਜਦ ਧੁੱਪ ਨਿਕਲਦੀ ਹੈ। ਨਹਲਾਉਣ ਦੇ ਐਂ ਫਾਇਦੇ ਆ, ਕਬੂਤਰ ਤੰਦਰੁਸਤ ਰਹਿੰਦਾ ਏ, ਫਿੱਟ ਰਹਿੰਦਾ ਏ, ਬਿਮਾਰ ਬਹੁਤ ਘੱਟ ਹੁੰਦਾ ਏ। ਨਹਾਉਣ ਦਾ ਜੀ ਕਰਦਾ ਤਾ, ਨਾਲੇ ਪੈਰ ਪੂਰੇ ਐਨ ਸਾਫ ਸੁਥਰੇ ਨਿਕਲ ਜੂ ਇਹਨਾਂ ਦੇ ਹੁਣ ਨਹਾ ਕੇ। ਪਾਣੀ ਮਿੱਤਰੋ ਇਹਨਾਂ ਨੇ ਐਨ ਗੰਦਾ ਕਰਤਿਆ, ਦੇਖੋ। ਨਹਾਉਣ ਦੋ ਹੁਣ ਇਹਨਾਂ ਨੂੰ। ਹਾਂਜੀ, ਲੋ ਬਈ ਮਿੱਤਰੋ, ਆ ਗਏ ਸੀ ਉੱਪਰ ਦੁਬਾਰੇ ਤੇ ਕਬੂਤਰਾਂ ਨੂੰ ਕਰ ਦਈਏ ਅੰਦਰ, ਕਬੂਤਰੀਆਂ ਤੇ ਬੱਚਿਆਂ ਨੂੰ ਕੱਢ ਦਈਏ ਬਾਹਰ ਤੇ ਪਾਣੀ ਦਈਏ ਧੋ ਕੇ ਦੁਬਾਰਾ ਤੋਂ ਭਰ। ਤੇ ਹੁਣ ਕਰਦੇ ਆ ਮਿੱਤਰੋ ਇਹਨੂੰ ਅੰਦਰ। ਚਲੋ ਓਏ, ਚੱਲ। ਲਓ ਜੀ ਮਿੱਤਰੋ, ਕਬੂਤਰ ਕਰਤੇ ਐ ਅੰਦਰ ਤੇ ਹੁਣ ਡੋਲੀਆਂ ਦੇ ਗੇਟ ਵੀ ਖੋਲ ਦਿੰਦੇ ਆ, ਇਹ ਵੀ ਆ ਜੂਗੇ ਆਪਣਾ ਬਾਹਰ ਕਬੂਤਰੀਆਂ ਨਾਲ, ਕਿਉਂਕਿ ਕਬੂਤਰੀਆਂ ਅੰਦਰ ਵੜਦੀਆਂ ਨਹੀਂ। ਲਓ ਜੀ ਮਿੱਤਰੋ, ਖੋਲਤੇ ਆ ਤੇ ਤਸਲਾ ਦੁਬਾਰੇ ਧੋ ਕੇ ਪਾਣੀ ਦਾ ਭਰ ਦਈਏ, ਫਿਰ ਦਿਖਾਉਂਦੇ ਤੁਹਾਨੂੰ, ਕਬੂਤਰੀਆਂ ਕੱਢਦੇ ਆ ਫਿਰ ਬਾਹਰ। ਹਾਂਜੀ, ਲਓ ਬਾਈ ਮਿੱਤਰੋ, ਭਰਤੇ ਆਏ ਆਪਾਂ ਨੇ ਨਵਾਂ ਪਾਣੀ ਤਾਜ਼ਾ ਤੇ ਡਰਿੰਕਰ ਕੱਢ ਦਈਏ ਪਹਿਲਾਂ ਬਾਹਰ। ਸਭ ਤੋਂ ਪਹਿਲਾਂ ਡਰਿੰਕਰ ਰੱਖ ਦਿੰਦੇ ਇੱਧਰ ਵੱਡੇ ਕਬੂਤਰਾਂ ਨੂੰ ਪਾਣੀ ਦਾ, ਇਹ ਪਾਣੀ ਪੂਣੀ ਪੀ ਲੂੰਗੇ ਆਪਣਾ। ਤੇ ਫਿਰ ਕੱਢਦੇ ਆ ਮਿੱਤਰੋ ਕਬੂਤਰੀਆਂ ਤੇ ਬੱਚਿਆਂ ਨੂੰ ਬਾਹਰ, ਉਹ ਨਹਾਈ ਜਾਊਂਗੇ ਆਪਣਾ। ਨੈੱਟ ਬੰਦ ਕਰਤੇ ਆ, ਬਾਲਟੀ ਰੱਖ ਕੇ ਫਿਰ ਬਾਲਟੀ ਕੱਢ ਲਾਂਗੇ ਬਾਹਰ। ਪਹਿਲਾਂ ਕਬੂਤਰਾਂ ਨੂੰ ਕੱਢ ਦਈਏ ਬਾਹਰ। ਕੱਢ ਦਈਏ ਮਿੱਤਰੋ ਇਹਨਾਂ ਨੂੰ ਬਾਹਰ। ਲਓ ਜੀ, ਲੱਗ ਗਿਆ ਜਾਣ। ਤੇ ਬਾਕੀ ਜਿਹੜੇ ਆਪਣੇ ਆਪ ਜਾਂਦੇ ਉਹ ਠੀਕ ਹੈ, ਤੇ ਬਾਕੀ ਫਿਰ ਮਿੱਤਰੋ ਹੱਥ ਨਾਲ ਚੱਕ ਕੇ ਕਰਨੇ ਪੈਣੇ ਆ। ਚਲੋ, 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 ਚਲੋ। ਦੇਖੋ ਮਿੱਤਰੋ, ਅੰਡਿਆਂ ਦੀ ਲਾਈਨਾਂ ਲਾਈਆਂ ਪਈਆਂ ਇਹਨਾਂ ਨੇ, ਬਾਹਲੇ ਅੰਡੇ ਦਿੰਦੀਆਂ, ਆਪਸੀ ਮਸਤ ਹੋ ਗਈ। ਦੇਖੋ ਕਿਵੇਂ ਅੰਡੇ ਹੀ ਅੰਡੇ ਦੇ ਪਏ ਆ।
ਚਲੋ। ਲਓ ਵੀ ਮਿੱਤਰੋ, ਕੱਢ ਦਈਏ ਹੁਣ ਸਾਰਿਆਂ ਨੂੰ, ਫੜ ਫੜ ਕੇ ਕੱਢਣਾ ਪੈਣਾ ਬਾਕੀਆਂ ਨੂੰ। ਹਾਂਜੀ, ਲੋ ਬਾਈ ਮਿੱਤਰੋ, ਸਾਰੀਆਂ ਕਬੂਤਰੀਆਂ ਤੇ ਬੱਚੇ ਕੱਢਤੇ ਆ ਬਾਹਰ ਆਪਾਂ ਨੇ ਖੁੱਡੇ ਚੋਂ। ਤੇ ਹੁਣ ਖੁੱਡੇ ਦੀ ਮਿੱਤਰੋ ਤਾਕੀ ਲਾ ਦਿੰਦੇ ਆ, ਆਪ ਵੀ ਆ ਜਾਂਦੇ ਆ ਬਾਹਰ। ਤੇ ਇਹਨਾਂ ਨੂੰ ਫਿਰੀ ਜਾਣ ਦੇਵਾਂਗੇ ਤੇ ਇਹਨਾਂ ਨੂੰ ਨਹਾਉਣ ਦਿਓ ਮਿੱਤਰੋ। ਹੁਣ ਆਪਾਂ ਚੱਲਦੇ ਆ ਬਾਹਰ ਤੇ ਬਹਿਣ ਦਿਓ ਇਹਨਾਂ ਨੂੰ ਧੁੱਪ 'ਚ। ਹਾਂਜੀ, ਲੋ ਬਾਈ ਮਿੱਤਰੋ, ਤੇ ਕਬੂਤਰੀਆਂ ਵੀ ਨਹਾ ਲੀਆਂ ਤੇ ਬੱਚੇ ਵੀ ਨਹਾ ਲਏ ਮਿੱਤਰੋ। ਤੇ ਕਬੂਤਰਾਂ ਦੇ ਬਹਿਣ ਲਈ ਮਿੱਤਰੋ ਸਰੀਏ ਗੱਡ ਕੇ ਕੰਧ 'ਚ ਪੈਪ ਲਾਤੇ ਆ ਬੈਠਣੇ ਨੂੰ, ਬੈਠੇ ਰਹੇ ਕਰੂੰਗੇ ਆਰਾਮ ਤੇ। ਅੱਗੇ ਅੱਗੇ ਧੁੱਪ ਆ ਜਾਣੀ ਆ, ਆਰਾਮ ਤੇ ਇਹਦੇ ਤੇ ਬੈਠ ਕੇ ਧੁੱਪ ਸੇਕੂਗੇ। ਇਹਦੇ ਤੇ ਕੋਈ ਪੈਰ ਸਲਿੱਪ ਹੁੰਦਾ ਏ ਕਬੂਤਰਾਂ ਦਾ, ਇਹਦੇ ਕੋਈ ਕੱਪੜਾ ਕੁੱਪੜਾ ਬੰਨ੍ਹ ਦਊਂਗੇ, ਫਿਰ ਪੈਰ ਨਹੀਂ ਸਲਿੱਪ ਹੋਊਗੇ। ਤੇ ਇਹੀ ਜਿਹੀ ਚੀਜ਼ ਮਿੱਤਰੋ ਕੋਈ ਬੰਨ੍ਹ ਦਾਂਗੇ ਤੇ ਓਕੇ ਆ। ਬਾਕੀ ਕਬੂਤਰਾਂ ਨੂੰ ਫਿਰਨ ਦੋ ਬਾਹਰ, ਖਾਣ ਦੋ ਮਿੱਟੀ ਮੁੱਟੀ, ਤੇ ਆਪਾਂ ਚੱਲਦੇ ਆਂ ਬਾਹਰ ਹੁਣ ਮਿੱਤਰੋ, ਲੈਣ ਦੋ ਨਜ਼ਾਰੇ ਇਹਨਾਂ ਨੂੰ। ਹਾਂਜੀ, ਲੋ ਬਾਈ ਮਿੱਤਰੋ, ਤੇ ਬੱਚੇ ਕਰਤੇ ਸੀ ਮਿੱਤਰੋ ਬੰਦ, ਤੇ ਇੱਕ ਬੱਚਾ ਹੁਣੀ ਕਰਿਆ ਏ, ਥੋੜ੍ਹੀ ਦੇਰ ਹੋਈ ਏ, ਤੇ ਉਹਨਾਂ ਨੂੰ ਵੀ ਪਾਣੀ ਰੱਖਤੇ ਆ ਮਿੱਤਰੋ। ਤੇ ਬਾਕੀ ਇੱਧਰ ਬੈਠੇ ਆ ਬੱਚੇ। ਤੇ ਹੁਣ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਨੂੰ ਪਾ ਦਈਏ ਮਿੱਤਰੋ ਦਾਣੇ। ਤੇ ਕਬੂਤਰ ਨਹਾ ਧੋ ਲਏ ਸੀ ਐਨ, ਉਹ ਬੱਚਾ ਹੁਣੀ ਬੈਠਿਆ ਏ, ਬਿਮਾਰ ਜਿਹਾ ਹੋਇਆ ਵਾ ਥੋੜ੍ਹਾ ਜਿਹਾ ਲੱਗਦਾ। ਇਹ ਬੱਚਾ ਹੁਣ ਬੈਠਿਆ ਏ, ਇਹ ਪਹਿਲਾਂ ਦਾ ਬੈਠਿਆ ਸੀ। ਤੇ ਮਿੱਤਰੋ ਚੱਲਦੇ ਆਂ ਜੀ ਹੁਣ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਦਾਣੇ ਪਾ ਦਈਏ, ਇਹਨਾਂ ਨੂੰ ਪਾਵਾਂਗੇ ਥੋੜ੍ਹੀ ਦੇਰ ਤੱਕ। ਹਾਂਜੀ, ਲੋ ਜੀ, ਦਾਣੇ ਪਾਤੇ ਤੇ ਇੱਧਰ ਇਹ ਕਬੂਤਰੀ ਨੇ ਵੀ ਹਲੇ ਤੱਕ ਬੱਚਾ ਨਹੀਂ ਕੱਢਿਆ, ਨਿਕਲ ਜੂਗਾ ਥੋੜ੍ਹੀ ਦੇਰ ਤੱਕ। ਤੇ ਬਾਕੀ ਜੋੜੀ ਵੀ ਲੱਗ ਗਈ ਦਾਣੇ ਖਾਣ, ਇੱਧਰ ਵੱਡੇ ਕਬੂਤਰ ਵੀ ਲੱਗ ਗਏ ਦਾਣੇ ਖਾਣ। ਠੀਕ ਹੈ ਜੀ। ਤੇ ਸਫਾਈ ਕਰੀ ਸੀ, ਫੇਰ ਫੰਗ ਉੜ ਕੇ ਅੰਦਰੋਂ ਖੁੱਡੇ ਚੋਂ ਆ ਗਏ ਬਾਹਰ। ਤੇ ਇੱਧਰ ਵੀ ਲੱਗ ਗਏ ਮਿੱਤਰੋ ਖਾਣ ਦਾਣੇ। ਤੇ ਠੀਕ ਹੈ ਜੀ, ਉਮੀਦ ਕਰਦਾ, I hope ਤੁਹਾਨੂੰ ਇਹ ਵੀਡੀਓ ਵਧੀਆ ਪਸੰਦ ਆਈ ਹੋਊਗੀ। ਤੇ ਹੋਰ ਵੀ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ, ਓਕੇ ਬਾਏ।